ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। PuratanJanamSakhi ਦੀ ਸਾਖੀ ਨੰਬਰ ਦਸ, ਵੇਈਂ ਪ੍ਰਵੇਸ਼। ਇੱਕ ਦਿਨ ਆਗਿਆ ਪਰਮੇਸ਼ਰ ਕੀ ਹੋਈ, ਜੋ ਨਿਤਾ ਪ੍ਰਤ ਦਰਿਆਓ ਵਹਿੰਦਾ ਆਹਾ, ਸੋ ਇੱਕ ਦਿਨ ਇੱਕ ਖਿਜ਼ਮਤਦਾਰ ਲੇਕਰ ਗਿਆ। ਕੱਪੜੇ ਲਾਹੇ ਖਿਜ਼ਮਤਦਾਰ ਕੇ ਹਵਾਲੇ ਕੀਤੇ, ਆਪ ਨਹਾਵਨ ਪਿਆ। ਜਿਉ ਪਿਆ ਤਿਉ ਆਗਿਆ ਪਰਮੇਸ਼ਰ ਕੀ ਨਾਲ ਸੇਵਕ ਲੈ ਗਏ ਦਰਗਾਹ ਪਰਮੇਸ਼ਰ ਕੀ। ਸੇਵਕਾਂ ਜਾਏ ਅਰਜ਼ ਕੀਤੀ, ਜੀ ਨਾਨਕ ਹਾਜ਼ਰ ਹੈ। ਤਬ ਸੱਚੀ ਦਰਗਾਹ ਦਰਸ਼ਨ ਹੁਆ, ਸਾਹਿਬ ਮਿਹਰਬਾਨ ਹੁਆ। ਤਬ ਉਹ ਖਿਜ਼ਮਤਦਾਰ ਕੱਪੜਿਆਂ ਉੱਤੇ ਖੜਾ ਆਹਾ। ਭਾਵ ਜਿਹੜਾ ਸੱਜਣ ਪਾਤਸ਼ਾਹ ਦੇ ਨਾਲ ਵੇਈਂ ਵਿੱਚ ਰੋਜ਼ ਜਾਂਦਾ ਸੀ ਤੇ ਪਾਤਸ਼ਾਹ ਨੂੰ ਦੇ ਕੱਪੜਿਆਂ ਦੇ ਕੋਲ ਖੜਦਾ ਸੀ, ਉਹ ਦੇਖ ਰਿਹਾ ਕਿ ਪਾਤਸ਼ਾਹ ਵੇਈਂ ਦੇ ਵਿੱਚ ਪ੍ਰਵੇਸ਼ ਹੋਏ ਨੇ ਗੁਰੂ ਨਾਨਕ ਤੇ ਬਾਹਰ ਨਹੀਂ ਆਏ। ਤਾਂ JanamSakhi ਦਾ ਕਰਤਾ ਲਿਖਦਾ ਹੈ, ਸੋ ਖੜਾ ਖੜਾ ਹੋਏ ਗਿਆ, ਹੁਟ ਗਿਆ। ਉਹਨ ਆਖਿਆ, ਜੋ ਨਾਨਕ ਦਰਿਆਏ ਵਿੱਚ ਪਿਆ ਆਹਾ, ਸੋ ਨਿਕਲਿਓ ਨਾਹੀ। ਉਸ ਆਏ ਖਾਨ ਪਾਸ ਅਰਜ਼ ਕੀਤੋਸ, ਖਾਨ ਸਲਾਮਤ, ਨਾਨਕ ਦਰਿਆਓ ਵਿੱਚ ਪਿਆ ਆਹਾ, ਸੋ ਨਿਕਲਿਓ ਨਹੀਂ। ਤਬ ਖਾਨ ਅਸਵਾਰ ਹੋਇਆ, ਬਾਹਰ ਆਇਆ, ਦਰਿਆਓ ਉੱਪਰ ਆਇਆ, ਮਲਾਹ ਬੁਲਾਏ ਅਰ ਜਾਲ ਬੰਧ ਪਵਾਏ। ਦਰਿਆ ਦੇ ਵਿੱਚ ਜਾਲ ਪਵਾਏ ਗਏ, ਮਲਾਹਾਂ ਨੂੰ ਦਰਿਆ ਦੇ ਵਿੱਚ ਭੇਜਿਆ ਗਿਆ, ਡੁਬਕੀ ਲਗਾਈ ਗਈ ਵੀ ਦੇਖੋ ਤਾਂ ਸਹੀ ਪਾਤਸ਼ਾਹ ਗੁਰੂ ਨਾਨਕ ਕਿੱਥੇ ਨੇ। ਤਬ ਮਲਾਹ ਸੋ ਥੱਕੇ ਪਰ ਲੱਧਾ ਨਹੀਂ। ਤਬ ਖਾਨ ਬਹੁਤ ਦਿਲਗੀਰ ਹੁਆ। ਫਿਰ ਅਸਵਾਰ ਹੁਆ, ਆਖਿਓਸ ਨਾਨਕ ਭਲਾ ਵਜ਼ੀਰ ਥਾ। ਖਾਨ ਘਰ ਆਇਆ, ਆਗਿਆ ਪਰਮੇਸ਼ਰ ਕੀ ਹੋਈ, ਜੋ ਨਾਨਕ ਭਗਤ ਹਾਜ਼ਰ ਹੋਆ ਤਾਂ ਅੰਮ੍ਰਿਤ ਦਾ ਕਟੋਰਾ ਭਰ ਕਰ ਆਗਿਆ ਨਾਲ ਮਿਲਿਆ। ਹੁਕਮ ਹੋਆ, ਨਾਨਕ ਇਹੋ ਅੰਮ੍ਰਿਤ ਮੇਰੇ ਨਾਮ ਕਾ ਪਿਆਲਾ ਹੈ, ਤੂੰ ਪੀਓ। ਹੁਣ ਇਹ ਬਾਹਰ ਦੀ, ਪਹਿਲਾਂ ਬਾਹਰ ਦੀ ਕਹਾਣੀ ਹੈ JanamSakhi ਦਾ ਕਰਤਾ, ਹੁਣ ਅੰਦਰ ਦੀ ਕਹਾਣੀ ਜੋ ਪਾਤਸ਼ਾਹ ਦੇ ਨਾਲ ਵਾਪਰ ਰਹੀ ਹੈ। ਨਾਨਕ ਪਾਤਸ਼ਾਹ ਦਰਬਾਰ 'ਚ ਸੱਚਖੰਡ ਜਾਂਦੇ ਨੇ। JanamSakhi ਦਾ ਕਰਤਾ ਲਿਖਦਾ ਹੈ, ਨਾਨਕ ਇਹੋ ਅੰਮ੍ਰਿਤ ਮੇਰੇ ਨਾਮ ਕਾ ਪਿਆਲਾ ਹੈ, ਤੂੰ ਪੀਓ। ਤਬ ਗੁਰੂ ਨਾਨਕ ਤਸਲੀਮ ਕੀਤੀ, ਪਿਆਲਾ ਪੀਤਾ, ਸਾਹਿਬ ਮਿਹਰਬਾਨ ਹੋਆ, ਨਾਨਕ ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ ਹੈ, ਅਰ ਜੋ ਤੇਰਾ ਨਾਉ ਲਵੇਗਾ ਸੋ ਸਭ ਮੈਂ ਨਿਹਾਲ ਕੀਤੇ ਹਨ। ਤੂੰ ਜਾਏ ਕਰ ਮੇਰਾ ਨਾਮ ਜਪ ਅਰ ਲੋਕਾਂ ਥੀ ਵੀ ਜਪਾਏ, ਅਰ ਸੰਸਾਰ ਥੀ ਨਿਰਲੇਪ ਰਹੋ, ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ।
ਦੁਬਾਰਾ ਪੜ੍ਹੀਏ ਜੀ, ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ, ਮੈਂ ਤੇਰੇ ਤਾਈਂ ਆਪਣਾ ਨਾਮ ਦਿਆ ਹੈ, ਤੂੰ ਇਹਾ ਕਿਰਤ ਕਰ। ਤਬ ਗੁਰੂ ਨਾਨਕ ਸਲਾਮ ਕੀਤਾ, ਖੜਾ ਹੋਆ। ਤਬ ਬਾ ਹੁਕਮ ਆਇਆ, ਆਗਿਆ ਹੋਈ, ਨਾਨਕ ਮੇਰੇ ਨਾਮ ਦੀ ਵਡਿਆਈ ਕੈਸੀ ਹੈ, ਕਹੋ। ਤਬ ਬਾਬਾ ਬੋਲਿਆ, ਧੁਨ ਅਨਾਹ ਅਨਹਦ ਉਠੀ। ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅ ਨ ਪਿਆਓ, ਚੰਦ ਸੂਰਜ ਦੋਇ ਗੁਫੈ ਨ ਦੇਖਾਂ, ਸੁਪਨੇ ਸੌਣ ਨ ਥਾਉ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਸਾਚਾ ਨਿਰੰਕਾਰ ਨਿਜ ਥਾਏ, ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਏ। ਰਹਾਉ। ਕੁੱਸਾ ਕਟਿਆ ਵਾਰ ਵਾਰ, ਪੀਸਨ ਪੀਸਾਂ ਪਾਏ, ਅਗੀ ਸੇਤੀ ਜਾਲਿਆ, ਭਸਮ ਸੇਤੀ ਰਲ ਜਾਓ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵੜੇ ਆਖਾਂ ਨਾਉ। ਪੰਖੀ ਹੋਇ ਕੈ ਜੇ ਭਵਾਂ, ਸਹਿ ਸਮਾਨੀ ਜਾਓ, ਨਦਰੀ ਕਿਸੈ ਨਾ ਆਵੂ, ਨਾ ਕਿਛ ਪੀਆ ਨਾ ਖਾਓ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵੜੇ ਆਖਾਂ ਨਾਉ। ਨਾਨਕ ਕਾਗਦ ਲਖਮਣਾ, ਪੜ ਪੜ ਕੀਜੈ ਭਾਉ, ਮੱਸੂ ਤੋਟ ਨਾ ਆਵਈ, ਲੇਖਣ ਪੌਣ ਚਲਾਓ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵੜੇ ਆਖਾਂ ਨਾਉ। ਤਾਂ ਫਿਰ ਆਵਾਜ਼ ਹੋਆ, ਨਾਨਕ ਮੇਰਾ ਹੁਕਮ ਤੇਰੀ ਨਜ਼ਰ ਆਇਆ ਹੈ, ਤੂੰ ਮੇਰੇ ਹੁਕਮ ਕੀ ਸਿਫਤ ਕਰ, ਜੋ ਕਿਸੀ ਕਿਆ ਕਿਆ ਹੋਆ ਹੈ ਅਤੇ ਮੇਰੇ ਦਰ ਵਿੱਚ ਕਿਆ ਕਿਆ ਸੁਣਿਆ ਬਜੰਤਰ ਗਾਵਣ ਹਾਰੇ। ਤਾਂ ਬਾਬਾ ਬੋਲਿਆ, ਧੁਨ ਉਠੀ। ਰਾਗ ਆਸਾ ਮਹੱਲਾ ਪਹਿਲਾ ਸ਼ਲੋਕ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਪ ਸੰਪੂਰਨ ਕੀਤਾ। ਤਾਂ ਫਿਰ ਆਗਿਆ ਆਈ, ਹੁਕਮ ਹੁਆ, ਨਾਨਕ ਜਿਸ ਉੱਪਰ ਤੇਰੀ ਨਜ਼ਰ ਤਿਸ ਉੱਪਰ ਮੇਰੀ ਨਜ਼ਰ। ਵਾਹਿਗੁਰੂ। ਫਿਰ ਪੜ੍ਹੀਏ ਜੀ। ਤਾਂ ਫਿਰ ਆਗਿਆ ਹੋ ਆਈ, ਹੁਕਮ ਹੋਆ, ਨਾਨਕ ਜਿਸ ਉੱਪਰ ਤੇਰੀ ਨਜ਼ਰ ਤਿਸ ਉੱਪਰ ਮੇਰੀ ਨਜ਼ਰ, ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ। ਮੇਰਾ ਨਾਮ ਪਾਰਬ੍ਰਹਮ ਪਰਮੇਸ਼ਰ ਔਰ ਤੇਰਾ ਨਾਮ ਗੁਰੂ ਪਰਮੇਸ਼ਰ। ਤਬ ਗੁਰੂ ਨਾਨਕ ਪੈਰੀ ਪਿਆ, ਸਿਰਪਾਉ ਦਰਗਾਹੋਂ ਬਾਬੇ ਨੂੰ ਮਿਲਿਆ। ਸ਼ਬਦ ਧੁਨ ਉਠੀ, ਰਾਗ ਧਨਾਸਰੀ ਹੋਆ, ਮਹੱਲਾ ਪਹਿਲਾ ਆਰਤੀ।
ਗਗਨ ਮੈ ਥਾਲ ਰਵ ਚੰਦ ਦੀਪ ਕਵਨੇ, ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲਾਨਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਸਹਸ ਤਵ ਨੈਣ ਨਰ ਨੈਣ ਹੈ ਤੋਇ ਕੋ, ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਲਧਿ ਨਾਨਕ ਸਾਰੰਗ ਕੋ ਹੋਏ, ਜਾ ਤੇ ਤੇਰੈ ਨਾਮ ਵਾਸਾ। ਤਬ ਆਗਿਆ ਉਹਨਾਂ ਸੇਵਕਾਂ ਨੂੰ ਹੋਈ ਜੋ ਨਾਨਕ ਕੋ ਉਸੀ ਘਾਟ ਪਹੁੰਚਾਏ ਆਵੋ। ਤਬ ਗੁਰੂ ਨਾਨਕ ਕੇ ਤਈ ਤੀਸਰੇ ਦਿਨ ਉਸੀ ਘਾਟ ਆਣ ਨਿਕਾਲਿਆ। ਦਰਿਆਓ ਵਿੱਚ ਨਿਕਲਿਆ ਤਬ ਲੋਕਾਂ ਡਿਠਾ, ਲੋਕਾਂ ਕਿਹਾ, ਯਾਰੋ, ਇਹੋ ਤਾਂ ਦਰਿਆਏ ਵਿੱਚ ਦਰਿਆਏ ਵਿੱਚ ਪਿਆ ਆਹ, ਇਹੋ ਕਿੱਥੋਂ ਪੈਦਾ ਹੋਆ? ਤਬ ਗੁਰੂ ਨਾਨਕ ਡੇਰੇ ਆਏ ਕਰ ਵੜਿਆ। ਡੇਰਾ ਸਭ ਲੁਟਾਏ ਦੂਰ ਕੀਤੋਸ, ਲੋਕ ਬਹੁਤ ਜੁੜ ਗਏ। ਖਾਨ ਵੀ ਆਏ ਗਿਆ। ਆਖਿਓਸ, ਨਾਨਕ, ਤੇਰੇ ਤਾਈਂ ਕਿਆ ਹੋਆ ਹੈ? ਤਬ ਲੋਕਾਂ ਕਹਿਆ, ਜੀ ਉਹ ਦਰਿਆਓ ਵਿੱਚ ਪਿਆ, ਦਰਿਆਓ ਵਿੱਚੋਂ ਚੋਟ ਖਾਧੀ। ਤਬ ਖਾਨ ਕਹਿਆ, ਯਾਰੋ, ਵੱਡਾ ਹੈਫ ਹੋਆ। ਖਾਨ ਦਿਲਗੀਰ ਹੋਏ ਕਰ ਉੱਠ ਗਿਆ। ਤਬ ਗੁਰੂ ਨਾਨਕ ਕੇ ਤੇੜ ਇੱਕਾ ਲੰਗੋਟੀ ਰਹੀ, ਹੋਰ ਰਖਿਓਸ ਕਿਛ ਨਾਹੀ। ਫਕੀਰਾਂ ਨਾਲ ਜਾਏ ਬੈਠਾ, ਨਾਲ ਮਰਦਾਨਾ ਡੂਮ ਜਾਏ ਬੈਠਾ। ਬੋਲੋ ਜੀ ਵਾਹਿਗੁਰੂ।